ਬਣਿਆ ਪਿਆ ਨਾ ਪੰਜਾਬ ਵਾਲਾ ਮਾਹੌਲ। ਆਹ ਟੇਪ ਆ ਨਾ ਜਿਹੜੀ, ਕਿਹਨੇ ਕਿਹਨੇ ਦੇਖੀ ਆ? ਮੋਸਟਲੀ ਜਿਹੜੇ 90 ਦੇ ਦੌਰ ਵਾਲੇ ਆ, ਸਾਰਿਆਂ ਨੇ ਦੇਖੀ ਆ।
ਹਾਂਜੀ,
ਤੇ ਇਹਦੀ ਚੜ੍ਹਾਈ ਇੰਨੀ ਹੁੰਦੀ ਸੀ ਕਿ ਪੁੱਛੋ ਹੀ ਨਾ। ਜਿਹਦੇ ਕੋਲੇ ਇਹ ਹੋਣੀ ਤਾਂ ਪੂਰੀਆਂ ਗੱਲਾਂ ਹੁੰਦੀਆਂ ਸੀ ਉਹਦੇ ਕੋਲੇ ਬਈ ਬਲੈਤ ਵਾਲੀ ਟੇਪ ਆ। ਇਹ ਇੱਥੋਂ ਹੀ ਗਈ ਸੀ ਬਾਈ ਕਰਮਜੀਤ ਵੀਰੇ, ਤੇ ਇੱਥੇ ਹੀ ਆ ਗਈ।
ਇੱਥੋਂ ਹੀ ਗਈ ਸੀ ਤੇ ਦੁਬਾਰਾ ਇੱਥੇ ਹੀ ਆ ਗਈ।
ਇਹ ਕੈਨੇਡਾ ਦੇ ਵਿੱਚ ਇਸ ਵਕਤ ਲੈਂਗਲੀ ਤੇ ਜ਼ੋਰਾਜ਼ ਫਾਰਮ ਦੇ ਉੱਤੇ ਕਿੱਡਾ ਸੋਹਣਾ ਤੇ ਰੇਡੂਆ ਰੱਖਿਆ ਵਾ ਆ, ਪੂਰੇ ਚਾਦਰਾਂ ਚੂਦਰਾਂ, ਦਰੀਆਂ ਦੁਰੀਆਂ ਆ, ਝੋਲੇ ਫੁੱਲਾਂ ਵਾਲੇ, ਪੂਰਾ ਮਾਹੌਲ ਬਣਾ ਕੇ ਰੱਖਿਆ ਹੋਇਆ ਫਾਰਮ ਤੇ ਬਾਈ ਨੇ ਲੈਂਗਲੀ ਦੇ ਵਿੱਚ, BC ਦੇ ਵਿੱਚ। ਅਗਰ ਆਉਣਾ ਚਾਹੁੰਦੇ ਹੋ, ਫੋਟੋਗ੍ਰਾਫੀ ਲਈ ਦਾ ਸ਼ੌਂਕ ਰੱਖਦੇ ਹੋ, ਫਾਰਮ ਤੇ ਵਿਆਹ ਕਰਨ ਦੇ ਸ਼ੌਂਕੀ ਹੋ, ਕੋਈ ਪ੍ਰੋਗਰਾਮ ਰੱਖਣਾ, ਪਾਰਟੀ ਰੱਖਣਾ, ਕਿਉਂ ਬਈ?
ਹਾਂਜੀ ਹਾਂਜੀ,
ਕੋਈ 15-20 ਬੰਦੇ ਤੋਂ ਲੈ ਕੇ ਕਿੰਨੇ ਕੁ ਤੱਕ ਗੈਦਰਿੰਗ ਹੁੰਦਾ ਹੈਗਾ ਆਪਣੇ ਕੋਲੇ? ਆਪਾਂ ਘੁਮਾ ਦਿਓ।
ਆਪਣੇ ਸਾਰਾ ਖੁੱਲ੍ਹਾ ਹੀ ਆ, 400 ਜਿੰਨਾ ਮਰਜ਼ੀ ਕਰ ਲਓ,
ਖੁੱਲ੍ਹਾ ਹੀ ਆ, ਕਿਹੜਾ ਕੋਈ ਕਿਤੇ ਇਜਾਜ਼ਤ ਲੈਣੀ ਆ, ਕਹਿ ਸਕਦਾ ਕਿ ਖੁੱਲ੍ਹਾ ਹੀ ਆ ਕੰਮ। ਤੇ ਪਾਰਕਿੰਗ ਵੀ ਇਹਨਾਂ ਕੋਲੇ ਆਪਦੀ ਹੈਗੀ ਆ, ਪੰਛੀ, ਪਰਿੰਦੇ, ਕੁੱਕੜ, ਕੁੱਤੇ, ਬਿੱਲੇ ਸਾਰਾ ਕੁਝ ਰੱਖੀ ਬੈਠੇ ਆ, ਟਰੈਕਟਰ ਟਰੂਕਟਰ।
ਖੁੱਲ੍ਹਾ ਹੀ ਆ ਕੰਮ, ਖੁੱਲ੍ਹਾ ਹੀ।
ਤਾਂ ਸੇਵਾਵਾਂ ਲੈ ਸਕਦੇ ਹੋ। ਹਵਾ ਹਵਾ ਮੌਸਮ ਸੋਹਣਾ ਹੈ, ਹਵਾ ਪੂਰੇ ਤੇ ਮਾਹੌਲ ਰੰਗ ਬਣਿਆ ਵਾ ਜਾਂ ਝੋਲਾ ਬੜਾ ਸੋਹਣਾ।
ਹਵਾ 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 ਪੂਰੀ ਚੱਲਦੀ ਆ।
ਤਾਂ ਕਰਮਜੀਤ ਬਾਈ ਜੀ ਹੁਣ ਨੂੰ ਸੰਪਰਕ ਕਰ ਲਿਓ, ਨੰਬਰ ਪਾ ਦੂੰਗਾ। ਧੰਨਵਾਦ, ਮਿਹਰਬਾਨੀ।